ਹਾਂਜੀ, ਸਾਰਿਆਂ ਨੂੰ ਸਤਿਕਾਰਯੋਗ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਸਲਾਮ ਅਲੈਕਮ, ਆਦਾਬ, ਨਮਸਤੇ। ਅੱਜ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਇਸ POSU-NAMA ਚੈਨਲ ਨੂੰ, power of social unity channel ਨੂੰ ਦੇਖ ਰਹੀ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦੇਣਾ ਚਾਹਾਂਗੇ। ਔਰ ਮੈਂ ਤੁਹਾਡੇ ਨਾਲ ਸਤਨਾਮ ਸਿੰਘ ਮਲੇਰਕੋਟਲੇ ਤੋਂ, ਤੇ ਅੱਜ ਅਸੀਂ ਪਹੁੰਚੇ ਆਂਗੇ ਪਿੰਡ ਕੁੱਪ ਕਲਾਂ, ਜੋ ਕਿ ਜ਼ਿਲ੍ਹਾ ਮਲੇਰਕੋਟਲੇ ਦੇ ਵਿੱਚ ਪੈਂਦਾ ਹੈ ਜੀ। ਇੱਥੇ ਅੱਜ ਸਾਡੇ ਸਾਰੇ ਸਤਿਕਾਰਯੋਗ ਸਾਥੀ, ਖਾਸ ਕਰ ਜ਼ਿਲ੍ਹੇ ਦੀ ਟੀਮ ਪੂਰੀ ਪਹੁੰਚੀ ਹੈ। ਇਹਨਾਂ ਨੇ ਅੱਜ ਸਾਡੇ ਯੂਥ ਦੇ ਪ੍ਰਧਾਨ ਨੇ ਜੋ ਜ਼ਿਲ੍ਹੇ ਦੇ ਸਰਦਾਰ ਗੁਰਪ੍ਰੀਤ ਸਿੰਘ ਜੋਤੀ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਅੱਜ ਬਹੁਤ ਵੱਡਾ ਜਿਹੜਾ ਕਿ ਮਹਾਨ ਕਾਰਜ ਹੈ, ਅੱਜ ਕੈਂਪ ਦਾ ਇੱਕ ਆਯੋਜਨ ਕੀਤਾ, ਜਿੱਥੇ ਕਿ ਅਸੀਂ ਵੱਖ-ਵੱਖ ਬਿਮਾਰੀਆਂ ਦਾ ਚੈੱਕਅਪ ਕਰਨ ਲਈ ਡਾਕਟਰ ਸਪੈਸ਼ਲ ਲੁਧਿਆਣੇ ਤੋਂ ਆਏ ਨੇ। ਸੋ ਅਸੀਂ ਜਿੰਨੇ ਵੀ ਸਾਡੀ ਸੰਗਤ, ਸਾਡੇ ਸਾਰੇ ਸਤਿਕਾਰਯੋਗ ਸਾਥੀ ਖੜੇ ਨੇ, ਇਹਨਾਂ ਨਾਲ ਕੁਝ ਗੱਲਾਂ ਦਿਲ ਦੀਆਂ ਸ਼ੇਅਰ ਕਰਾਂਗੇ ਆਪਾਂ। ਤਾਂ ਤੁਹਾਡੇ ਸਾਹਮਣੇ ਮੈਂ ਹੁਣ ਪਹਿਲਾਂ ਸਾਡੇ ਸਤਿਕਾਰਯੋਗ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਬੰਸ ਸਿੰਘ ਦੌਦ ਜੀ, ਇਹ 1 ਮਿੰਟ ਲਈ ਆਪਣੀ ਜਿਹੜੀ ਆ ਸੰਗਤ ਦੇ ਰੂਬਰੂ ਹੋਣਗੇ। ਸਰਦਾਰ ਹਰਬੰਸ ਸਿੰਘ ਦੌਦ। ਹਾਂਜੀ ਸਰ।
ਹਾਂਜੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਾਵਰ ਆਫ ਸੋਸ਼ਲ ਯੂਨਿਟੀ ਜ਼ਿਲ੍ਹਾ ਮਲੇਰਕੋਟਲਾ ਵੱਲੋਂ ਗੁਰਦੁਆਰਾ ਸਾਹਿਬ ਵੱਡਾ ਘੱਲੂਘਾਰਾ ਪਿੰਡ ਕੁੱਪ ਕਲਾਂ ਵਿਖੇ ਸਾਰੇ ਪਹੁੰਚੇ ਹਾਂ। ਸਾਡੀ ਟੀਮ ਸਾਰੀ ਪਹੁੰਚੀ ਹੈ। ਇਹ ਇੱਕ ਬਹੁਤ ਵੱਡਾ ਉਪਰਾਲਾ ਹੈ ਪਿੰਡ ਦੇ ਲੋਕਾਂ ਦਾ, ਪਿੰਡ ਦੇ ਸਾਰੇ ਸਹਿਯੋਗ, ਜਿੰਨੇ ਵੀ ਆਲੇ ਦੁਆਲੇ ਪਿੰਡ ਦੇ ਸਹਿਯੋਗ ਕਰਦੇ ਨੇ ਸਾਰੇ ਸਾਥੀ, ਇਹ ਇੱਕ ਵੱਡਾ ਉਪਰਾਲਾ ਹੈ। ਸਾਡੇ ਯੂਥ ਵਿੰਗ ਦੇ ਪ੍ਰਧਾਨ ਗੁਰਪ੍ਰੀਤ ਸਿੰਘ ਜੋਤੀ, ਉਹਨਾਂ ਦਾ ਇੱਕ ਬਹੁਤ ਵੱਡਾ ਉਪਰਾਲਾ ਹੈ। ਜੋ ਵੀ ਕਾਰਜ ਇਹ ਕਰਦੇ ਨੇ, ਮੂਹਰੇ ਹੋ ਕੇ ਕਰਦੇ ਨੇ। ਸੋ ਇਹ ਜਿਹੜਾ ਅੱਜ ਅਸੀਂ ਇੱਥੇ ਮਨਾ ਰਹੇ ਹਾਂ ਸਾਹਿਬ ਪਾਤਸ਼ਾਹੀ ਪੰਜਵੀਂ ਜੀ ਦੇ ਸ਼ਹੀਦੀ ਦਿਵਸ ਨੂੰ ਸਮਰਪਿਤ ਜੋ ਅੱਜ ਮੈਡੀਕਲ ਕੈਂਪ ਲਗਾਇਆ ਗਿਆ ਹੈ। ਇੱਥੇ ਅੰਦਰ ਬਹੁਤ ਸੁਲਝੇ ਹੋਏ ਡਾਕਟਰ ਬੈਠੇ ਨੇ। ਸੰਗਤ ਬਹੁਤ ਆ ਰਹੀ ਹੈ ਆਪਣਾ ਮੈਡੀਕਲ ਚੈੱਕਅਪ ਕਰਾਉਣ ਦੇ ਲਈ। ਸੰਗਤਾਂ ਨੂੰ ਚੈੱਕਅਪ ਵੀ ਕੀਤਾ ਜਾਂਦਾ ਹੈ ਅਤੇ ਉਹਨਾਂ ਦੀ ਸਹੂਲਤ ਦੇ ਲਈ ਮੁਫਤ ਦਵਾਈਆਂ ਦਾ ਪ੍ਰਬੰਧ ਵੀ ਕੀਤਾ ਗਿਆ ਹੈ। ਸੰਗਤ ਵੱਲੋਂ ਚਾਹ ਪਾਣੀ ਦੇ ਲੰਗਰ ਵੀ ਕੀਤੇ ਗਏ ਨੇ, ਸਾਰਾ ਕੁਝ ਪ੍ਰਬੰਧ ਕੀਤਾ ਗਿਆ ਹੈ ਤੇ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਪਿੰਡ ਦੇ ਸੰਗਤ, ਪਿੰਡ ਦੀ ਜਿਹੜੀ ਯੂਥ ਆਗੂ ਨੇ, ਪਿੰਡ ਦੇ ਸਾਰੇ ਤੇ ਪੰਚਾਇਤ ਵੱਲੋਂ ਮੈਂ ਇਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਬਹੁਤ ਬਹੁਤ ਧੰਨਵਾਦ। ਇਹ ਸੀ ਸਾਡੇ ਸਰਦਾਰ ਹਰਬੰਸ ਸਿੰਘ ਦੌਦ, ਜੋ ਕਿ ਜ਼ਿਲ੍ਹਾ ਪ੍ਰਧਾਨ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ। ਹੁਣ ਤੁਹਾਡੇ ਸਾਹਮਣੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਜ਼ਿਲ੍ਹਾ ਜਨਰਲ ਸਕੱਤਰ ਸਰਦਾਰ ਗੁਰਪ੍ਰੀਤ ਸਿੰਘ ਚੋਪੜਾ ਜੀ, ਉਹਨਾਂ ਨਾਲ ਵੀ ਆਪਾਂ 1 ਮਿੰਟ ਲਵਾਂਗੇ। ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਪਿੰਡ ਕੁੱਪ ਕਲਾਂ ਵਿਖੇ ਪਾਵਰ ਆਫ ਸੋਸ਼ਲ ਯੂਨਿਟੀ ਦੀ ਜਿਹੜੀ ਪੂਰੀ ਟੀਮ ਆ, ਉਹਦੇ ਸਹਿਯੋਗ ਸਦਕਾ ਤੇ ਸਾਡੇ ਛੋਟੇ ਵੀਰ ਜਿਹੜੇ ਸਾਡੇ ਯੂਥ ਦੇ ਪ੍ਰਧਾਨ ਨੇ ਗੁਰਪ੍ਰੀਤ ਸਿੰਘ ਜੋਤੀ ਕੁੱਪ ਕਲਾਂ ਜੀ ਦੀ ਰਹਿਨੁਮਾਈ ਹੇਠ ਅੱਜ ਵੱਡਾ ਘੱਲੂਘਾਰਾ ਕੁੱਪ ਕਲਾਂ ਗੁਰਦੁਆਰਾ ਸਾਹਿਬ ਵਿਖੇ ਜਿਹੜਾ ਸਿਹਤ ਸਹੂਲਤਾਂ ਨੂੰ ਲੈ ਕੇ ਮੁਫਤ ਫ੍ਰੀ ਮੈਡੀਕਲ ਚੈੱਕਅਪ ਕੈਂਪ doctor ਮਾਹਰ ਡਾਕਟਰਾਂ ਦੀ ਟੀਮ ਪ੍ਰੋਫਾਈਲ ਹਸਪੀਟਲ ਲੁਧਿਆਣਾ ਵੱਲੋਂ ਚੇਅਰਮੈਨ ਸਾਡੇ ਜਥੇਦਾਰ ਹਰਫੂਲ ਸਿੰਘ ਜੀ ਸਰੌਦ ਦੀ ਰਹਿਨੁਮਾਈ ਹੇਠ, ਕਿਉਂਕਿ ਇਹ ਵੀ ਬੜਾ ਉੱਦਮ ਕਰਦੇ ਨੇਗੇ। ਪਾਵਰ ਆਫ ਸੋਸ਼ਲ ਯੂਨਿਟੀ ਦਾ ਜਿਹੜਾ ਮੇਨ ਮਕਸਦ ਹੈ, ਇਹ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਵੱਖ-ਵੱਖ ਤਰ੍ਹਾਂ ਦੇ ਕਿਤੇ ਵੱਖ-ਵੱਖ ਤਰ੍ਹਾਂ ਦੇ ਕੈਂਪ ਆਰਗੇਨਾਈਜ਼ ਕਰ ਰਹੇ ਆ। ਕਿਤੇ ਕੋਈ ਜਿੱਦਾਂ ਗ੍ਰੀਨਰੀ ਆ ਆਪਣੀ ਗਲੋਬਲ ਵਾਰਮਿੰਗ ਦੇ ਸੋ ਟਰੀ ਪਲਾਂਟ ਵੀ ਇਹਨਾਂ ਦੇ ਵੰਡੇ ਹੈਗੇ, ਵੱਖ-ਵੱਖ ਮਹਿਕਮੇ ਵਿੱਚ ਜਾ ਕੇ ਸਨਮਾਨਿਤ ਵੀ ਕਰ ਰਹੇ ਨੇਗੇ, ਬੱਚਿਆਂ ਨੂੰ ਵੀ ਐਪਰੀਸ਼ੀਏਟ ਕਰਦੇ ਹੈਗੇ। ਤੇ ਇਹ ਉਸੇ ਲੜੀ ਦੇ ਤਹਿਤ ਅੱਜ ਇੱਕ ਕੁੱਪ ਕਲਾਂ ਵਿਖੇ ਸਾਡਾ ਇਹ ਜਿਹੜਾ ਨਿੱਕਾ ਜਿਹਾ ਉਪਰਾਲਾ ਸੀਗਾ, ਕਿਉਂਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਜਿਹੜੀ ਮੈਡੀਕਲ ਸਹੂਲਤ ਬਹੁਤ ਮਹਿੰਗੀ ਹੋ ਚੁੱਕੀ ਹੈਗੀ, ਜਿਹਦੇ ਕਰਕੇ ਇਲਾਜ ਜਿਹੜੇ ਸਾਡੇ ਦੱਬੇ ਕੁਚਲੇ ਲੋਕ ਨੇਗੇ ਉਹ ਇਲਾਜ ਤੋਂ ਵਾਂਝੇ ਰਹਿ ਜਾਂਦੇ ਨੇਗੇ। ਸੋ ਇਹੋ ਜਿਹੇ ਮੇਰੇ ਛੋਟੇ ਵੀਰ ਗੋਪੀ ਕੁੱਪ ਕਲਾਂ ਜੀ, ਜੋਤੀ ਕੁੱਪ ਕਲਾਂ ਜੀ ਵੱਲੋਂ ਜਿਹੜਾ ਇਹ ਉਪਰਾਲਾ ਗਾ, ਬੜਾ ਹੀ ਨੇਕ ਦਿਲ ਉਪਰਾਲਾ, ਅਸੀਂ ਇਹਦੀ ਸ਼ਲਾਘਾ ਕਰਦੇ ਆਂਗੇ ਤੇ ਪਾਵਰ ਆਫ ਸੋਸ਼ਲ ਯੂਨਿਟੀ ਹਰ ਸਮੇਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਜੈ ਭਾਰਤ। ਬਹੁਤ ਬਹੁਤ ਧੰਨਵਾਦ ਚੋਪੜਾ ਸਾਹਿਬ। ਤੇ ਹੁਣ ਸਾਡੇ ਵੱਡੇ ਵੀਰ ਸਤਿਕਾਰਯੋਗ, ਇਹ ਵੀ ਸਾਡੇ ਨਾਲ ਨੇ, ਇਹ ਵੀ ਆਪਣੇ ਦੇਣਗੇ 2 ਮਿੰਟ ਆਪਣੇ ਰਾਜਵਿੰਦਰ ਸਿੰਘ ਸੋਹੀਆਂ ਜੀ। ਖਾਲਸਾ ਜੀ, 1 ਮਿੰਟ ਲਈ ਆਪਣੇ ਕੀਮਤੀ ਵਿਚਾਰ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਅੱਜ ਮੇਰੇ ਛੋਟੇ ਵੀਰ ਗੁਰਪ੍ਰੀਤ ਸਿੰਘ ਜੋਤੀ, ਪ੍ਰਧਾਨ ਪਾਵਰ ਆਫ ਸੋਸ਼ਲ ਯੂਨਿਟੀ ਕੁੱਪ ਕਲਾਂ ਦੇ ਰਹਿਨੁਮਾਈ ਦੇ ਹੇਠ ਜੋ ਕੈਂਪ ਲਵਾਇਆ ਜਾ ਰਿਹਾ ਹੈ, ਬਹੁਤ ਹੀ ਸ਼ਲਾਘਾਯੋਗ ਉਪਰਾਲਾ ਤੇ ਸਾਡੀ team power of social unity the team ਇਹੋ ਜਿਹੇ ਉਪਰਾਲੇ ਕਰਦੀ ਰਹੂਗੀ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਅਨੇਕਾਂ ਪਿੰਡਾਂ ਦੇ ਵਿੱਚ ਇਹੋ ਜਿਹੇ ਕੈਂਪ ਨੇ ਉਹ ਆਯੋਜਿਤ ਕੀਤੇ ਜਾਣਗੇ। ਮੈਂ ਇੱਥੇ ਪਹੁੰਚੀ ਸਾਰੀ ਸੰਗਤ ਦਾ ਟੋਟਲ ਧੰਨਵਾਦ ਕਰਦਾ ਤੇ ਆਸ ਕਰਦਾ ਕਿ ਸਾਡੀ ਪਾਵਰ ਆਫ ਸੋਸ਼ਲ ਯੂਨਿਟੀ ਦੀ ਟੀਮ ਨੂੰ ਦਿਨ ਦੁੱਗਣੀ ਰਾਤ ਚੌਗਣੀ ਵਾਹਿਗੁਰੂ ਤਰੱਕੀ ਬਖਸ਼ੇ ਤੇ ਅਸੀਂ ਇਸੇ ਤਰ੍ਹਾਂ ਹੀ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਹ ਜਿਹੜੇ ਪਰਿਵਾਰ ਦੇ ਉੱਦਮ ਨੇ ਉਹ ਕੰਮ ਕਰਦੇ ਰਹੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਅਕਸਰ ਆਪਾਂ ਕਹਿੰਦੇ ਆ ਵੀ ਜਿਹੜੀ ਮਨੁੱਖਤਾ ਦੀ ਸੇਵਾ ਉਹ ਸਭ ਤੋਂ ਉੱਤਮ ਸੇਵਾ ਹੈ। ਪਰਮਾਤਮਾ ਇਹਨਾਂ ਨੂੰ ਇਸ ਤਰ੍ਹਾਂ ਹੀ ਸੇਵਾ ਕਰਨ ਦਾ ਬਲ ਬਖਸ਼ਣ। ਇਸ ਤੋਂ ਅੱਗੇ ਜੀ ਸਾਡੇ ਟੀਮ ਦੇ ਕੈਪਟਨ ਸਰਦਾਰ ਨਿਰਮਲ ਸਿੰਘ ਦੁਰਾਹਾ ਜੀ, ਇਹ ਬੋਲਦੇ ਘੱਟ ਨੇ ਪਰ ਕੰਮ ਬਹੁਤ ਕਰਦੇ ਨੇ, ਤਾਂ ਮੇਰੇ ਵੀ ਉਸਤਾਦ ਰਹੇ ਨੇ ਸਰਦਾਰ ਨਿਰਮਲ ਸਿੰਘ ਦੁਰਾਹਾ ਜੀ। ਪਲੀਜ਼ ਇਹ ਵੀ ਇੱਕ ਮਿੰਟ ਲਈ ਆਪਣਾ ਕੀਮਤੀ ਵਿਚਾਰ ਦੇਣਗੇ।
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਪਾਵਰ ਸੋਸ਼ਲ ਯੂਨਿਟੀ ਮਲੇਰਕੋਟਲਾ ਵੱਲੋਂ ਗੁਰਪ੍ਰੀਤ ਜੋਤੀ ਕੁੱਪ ਕਲਾਂ ਦੇ ਸਹਿਯੋਗ ਨਾਲ ਇੱਥੇ ਮੈਡੀਕਲ ਕੈਂਪ ਲਗਾਇਆ ਗਿਆ। ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਸਮਾਗਮ ਨੂੰ ਸਮਰਪਿਤ ਇਹ ਕੈਂਪ ਬਹੁਤ ਵਧੀਆ ਹੀ ਸਿਹਤ ਸਿਹਤਮੰਦ ਵਾਸਤੇ ਅੱਜ ਮੁੱਖ ਲੋੜ ਸੀ, ਜਿਹੜਾ ਕਿ ਇਹ ਕੈਂਪ ਲਗਾਇਆ ਗਿਆ। ਧੰਨਵਾਦ।
ਬਹੁਤ ਬਹੁਤ ਧੰਨਵਾਦ ਸਰ। ਔਰ ਇਸ ਤੋਂ ਬਾਅਦ 1 ਮਿੰਟ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਜਥੇਦਾਰ ਹਰਫੂਲ ਸਿੰਘ ਚੇਅਰਮੈਨ ਸਾਹਿਬ ਨੇ, ਜਿਹੜੇ ਆਪਣੇ ਪਾਵਰ ਆਫ ਸੋਸ਼ਲ ਯੂਨਿਟੀ ਜ਼ਿਲ੍ਹਾ ਮਲੇਰਕੋਟਲਾ ਟੀਮ ਦੇ, ਤਾਂ ਇਹ ਵੀ ਆਪਣੇ ਕੀਮਤੀ ਵਿਚਾਰ ਦੇਣਗੇ ਸਿਰਫ 1 ਮਿੰਟ ਲਈ। ਬਾਬਾ ਹਰਫੂਲ ਸਿੰਘ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਪਿੰਡ ਕੁੱਪ ਕਲਾਂ ਵੱਡੇ ਘੱਲੂਘਾਰੇ ਵਿਖੇ ਗੁਰਪ੍ਰੀਤ ਸਿੰਘ ਜੋਤੀ ਦੀ ਜੋਤ ਅਗਵਾਈ ਵਿੱਚ ਅੱਜ ਮੈਡੀਕਲ ਕੈਂਪ ਲਾਇਆ ਗਿਆ ਹੈ। ਜੋ ਗੁਰਪ੍ਰੀਤ ਸਿੰਘ ਜੋਤੀ ਹੈ, ਇਹ ਪਾਵਰ ਆਫ ਯੂਨਿਟੀ ਦੇ ਵਿੱਚ ਬਹੁਤ ਵਧੀਆ ਕੰਮ ਕਰ ਰਹੇ ਨੇ। ਕਦੇ ਚੰਗੇ ਅਫਸਰਾਂ ਨੂੰ ਸਨਮਾਨਿਤ ਕਰਨਾ, ਜੋ ਕਿ ਬੱਚੇ ਵਧੀਆ ਪੋਜੀਸ਼ਨਾਂ ਲੈਂਦੇ ਨੇ ਉਹਨਾਂ ਨੂੰ ਸਨਮਾਨਿਤ ਕਰਨਾ, ਹੋਰ ਕੈਂਪ ਲਾਉਣਾ। ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਪਾਵਰ ਆਫ ਯੂਨਿਟੀ ਨੂੰ ਐਦੂੰ ਵੀ ਵੱਧ ਤਾਕਤ ਬਖਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਜੀ। ਸਾਡੇ ਹੋਰ ਵੀ ਸਤਿਕਾਰਯੋਗ ਸਾਡੇ ਸਮਾਜ ਦੇ ਬੜੇ ਵਿਦਵਾਨ ਸਾਥੀ ਇੱਥੇ ਪਹੁੰਚੇ ਨੇ, ਤਾਂ ਹੁਣ ਤੁਹਾਡੇ ਨਾਲ ਮੈਂ 1 ਮਿੰਟ ਰੂਬਰੂ ਕਰਾਵਾਂਗਾ। ਜਥੇਦਾਰ ਸਾਡੇ ਭਰਾ ਨੇ ਵੱਡੇ ਗੁਰਜੰਟ ਸਿੰਘ ਐਣੋ ਜੀ, ਸਿਰਫ 1 ਮਿੰਟ ਲਈ ਜੋ ਵੀ ਤੁਹਾਡੇ ਕੀਮਤੀ ਵਿਚਾਰ ਨੇ ਉਹ ਤੁਸੀਂ ਦੇ ਸਕਦੇ ਹੋ ਸਮਾਜ ਨੂੰ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ, ਜੈ ਭੀਮ, ਜੈ ਭਾਰਤ ਜੀ। ਤੇ ਅੱਜ ਜੋ ਉਪਰਾਲਾ ਹੋ ਰਿਹਾ ਸਾਡੇ ਛੋਟੇ ਵੀਰ ਗੁਰਪ੍ਰੀਤ ਸਿੰਘ ਜੋਤੀ ਕੁੱਪ ਕਲਾਂ ਤੇ ਪਸ਼ੂ ਦੀ ਪੂਰੀ ਟੀਮ ਵੱਲੋਂ, ਤੇ ਲਗਾਤਾਰ ਜਿਸ ਤਰ੍ਹਾਂ ਵੱਖ-ਵੱਖ ਖੇਤਰਾਂ ਦੇ ਵਿੱਚ ਇਹ ਹਰ ਮਜ਼ਲੂਮ ਦਾ, ਗਰੀਬ ਵਰਗ ਦੀ ਬਾਂਹ ਫੜਦੇ ਨੇ, ਉਸੇ ਤਹਿਤ ਅੱਜ ਇੱਕ ਮੈਡੀਕਲ ਕੈਂਪ ਕੁੱਪ ਕਲਾਂ ਵਿਖੇ ਲਗਾਇਆ ਜਾ ਰਿਹਾ ਜੀ। ਸੋ ਜਿਸ ਦੇ ਵਿੱਚ ਬਹੁਤ ਹੀ ਵਧੀਆ ਉਪਰਾਲਾ ਨਗਰ ਦੇ ਸਹਿਯੋਗ ਨਾਲ ਤੇ POSU-NAMA ਦੀ ਟੀਮ ਦਾ ਇਹ ਪੂਰੇ ਵੱਲੋਂ ਇਹ ਜੋ ਉਪਰਾਲਾ ਗਾ ਪੰਜਵੇਂ ਪਾਤਸ਼ਾਹ ਅਰਜਨ ਦੇਵ ਮਹਾਰਾਜ ਜੀ ਦੇ ਸ਼ਹੀਦੀ ਨੂੰ ਸਮਰਪਿਤ, ਦਿਨ ਨੂੰ ਸਮਰਪਿਤ ਹੈ ਤੇ ਬਹੁਤ ਧੰਨਤਾ ਦੇ ਯੋਗ ਆ ਪੂਰੀ ਟੀਮ, ਸਾਰੀ ਟੀਮ ਦਾ ਹੀ ਪਹਿਲਾਂ ਤਾਂ ਧੰਨਵਾਦ ਜਿਹੜੀ ਇਹੋ ਜਿਹੇ ਉਪਰਾਲਾ ਕਰ ਰਹੀ ਹੈ। ਮਹਾਰਾਜ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ ਤੇ ਇਦਾਂ ਦੇ ਉਪਰਾਲੇ ਕਰਨ ਦਾ ਸਹਿਯੋਗ ਦੇਣ, ਸਿਰ ਤੇ ਹੱਥ ਰੱਖਣ। ਵਾਹਿਗੁਰੂ ਖਾਲਸਾ,
ਵਾਹਿਗੁਰੂ ਜੀ ਫਤਿਹ। ਧੰਨਵਾਦ ਜੀ। ਔਰ ਹੁਣ ਸਾਡੇ ਸਾਹਮਣੇ ਸਰਦਾਰ ਨਿਰਮਲ ਸਿੰਘ ਜੀ, ਜੋ ਕਿ ਸਾਡੇ ਹੈੱਡ ਨੇ, ਬਹੁਤ ਲਾਜਵਾਬ ਪਰਸਨ ਨੇ, ਇਮਾਨਦਾਰ ਸ਼ਖਸੀਅਤ ਨੇ, ਇਹ ਵੀ 1 ਮਿੰਟ ਆਪਣਾ ਜ਼ਰੂਰ ਲੈਣਗੇ।
ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੁੱਪ ਕਲਾਂ ਵਿਖੇ ਗੁਰਪ੍ਰੀਤ ਸਿੰਘ ਜੋਤੀ ਜੀ ਦੀ ਰਹਿਨਮਾਈ ਦੇ ਵਿੱਚ ਇੱਥੇ ਪਹੁੰਚੇ ਸਾਰੇ ਹੀ ਪਤਵੰਤੇ ਸੱਜਣਾ ਦਾ ਬਹੁਤ ਬਹੁਤ ਧੰਨਵਾਦ। ਸਿਆਣੇ ਕਹਿੰਦੇ ਨੇ ਜਾਂ ਗੁਰਬਾਣੀ ਦਾ ਵਾਕ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਾਹ ਬੈਸਣ ਪਾਈਐ। ਗੁਰਪ੍ਰੀਤ ਸਿੰਘ ਜੋਤੀ ਜਿਹੜਾ ਕਿ ਮਤਲਬ ਲਗਾਤਾਰ ਹੀ ਕਿਸੇ ਨਾ ਕਿਸੇ ਪੁਆਇੰਟ ਤੇ, ਚਾਹੇ ਉਹ ਐਜੂਕੇਸ਼ਨ ਦਾ ਖੇਤਰ ਹੈ, ਚਾਹੇ ਉਹ ਕੋਈ ਇਹਦਾ ਵਾਤਾਵਰਨ ਦਾ ਜਾਂ ਮਤਲਬ ਇਹ ਮੈਡੀਕਲ ਕੈਂਪ ਦਾ, ਸੋ ਸਾਰੇ ਖੇਤਰਾਂ ਦੇ ਵਿੱਚ ਇਹਨਾਂ ਨੇ, ਮੈਂ ਤਾਂ ਇਹ ਕਹੂੰਗਾ ਕਿ ਧਾਕ ਜਮਾਈ ਹੋਈ ਹੈ। ਸੋ ਇਹ ਇਹਨਾਂ ਦੀ ਪੂਰੀ ਸਮੁੱਚੀ ਟੀਮ ਨੂੰ ਸਿਹਰਾ ਜਾਂਦਾ ਹੈ। ਇਸ ਪਿੰਡ ਕੁੱਪ ਕਲਾਂ ਦੇ ਸਮੁੱਚੇ ਨਗਰ ਨੂੰ ਇਹ ਸਿਹਰਾ ਜਾ ਰਿਹਾ, ਕਿਉਂਕਿ ਇਹ ਜਿਹੜਾ ਕਾਰਜ ਹੈ ਇਹ ਇੱਕ ਬਹੁਤ ਵਧੀਆ ਕਾਰਜ ਹੈ। ਗੁਰਪ੍ਰੀਤ ਜੋਤੀ ਜੀ ਬਹੁਤ ਵਧੀਆ ਨੇਕ ਕਾਰਜ ਕਰ ਰਹੇ ਨੇ, ਤਾਂ ਹੀ ਇਹਨਾਂ ਦਾ ਮਤਲਬ ਜਿਹੜਾ ਐਂ ਸਮਝ ਲਓ ਵੀ ਦਰਗਾਹ ਦੇ ਵਿੱਚ ਇਹਨਾਂ ਦੀ ਉਹ ਵਡਿਆਈ ਹੋ ਰਹੀ ਹੈਗੀ। ਸੋ ਇਸ ਤਰ੍ਹਾਂ ਕਰਕੇ ਅਸੀਂ ਇਹ ਕਹਿੰਦੇ ਹਾਂ ਵੀ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹਨਾਂ ਦੇ ਵਿੱਚ ਹੋਰ ਵੀ ਪਰਮਾਤਮਾ ਬਲ ਬਖਸ਼ੇ ਔਰ ਇਹ ਸਮਾਜ ਭਲਾਈ ਦੇ ਜਿਹੜੇ ਕੰਮ ਨੇ ਉਹ ਹਮੇਸ਼ਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ ਸਤਿਕਾਰਯੋਗ ਸਾਡੇ ਨਿਰਮਲ ਸਿੰਘ ਜੀ ਦਾ। ਔਰ ਸਾਡੇ ਹੁਣ ਸਤਿਕਾਰਯੋਗ ਡਾਕਟਰ ਹਰਮੇਲ ਸਿੰਘ ਜੀ, ਜੋ ਕਿ ਸਾਡੇ ਕੋਲ ਫਸਟ ਟਾਈਮ ਆਏ ਨੇ, ਇਹਨਾਂ ਦਾ ਵੀ 1 ਮਿੰਟ ਲਈ, ਬਸ ਜ਼ਿਆਦਾ ਟਾਈਮ ਨਹੀਂ, 1 ਮਿੰਟ ਲਈ ਆਪਣਾ ਵਿਚਾਰ ਦੇਣਗੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਪੋਸੂ ਦੀ ਟੀਮ ਜਿਹੜੀ ਕੰਮ ਕਰ ਰਹੀ ਹੈ, ਇਹ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ। ਸਾਡੇ ਜੋਤੀ ਜੀ ਹਰ ਪਿੰਡ ਵਿੱਚ ਜਾ ਕੇ ਬੱਚਿਆਂ ਦਾ ਸਨਮਾਨ ਕਰਦੇ ਨੇ ਤੇ ਆਪਣੇ ਵਾਤਾਵਰਨ ਦੇ ਬਾਰੇ ਵੀ ਦਰਖਤ ਸਕੂਲਾਂ ਵਿੱਚ ਭੇਟ ਕਰਦੇ ਨੇ। ਇਹੋ ਜਿਹੇ ਕੈਂਪ ਜਿਹੜੇ ਲਾਉਂਦੇ ਨੇ, ਇਹ ਹਰ ਪਿੰਡ ਵਿੱਚ ਜਾ ਕੇ ਲਾਉਣੇ ਚਾਹੀਦੇ ਹਨ। ਇਹ ਜਿਹੜੀ ਟੀਮ ਆ ਬਹੁਤ ਹੀ ਵਧੀਆ ਕੰਮ ਕਰਦੀ ਹੈ। ਮੈਂ ਤਾਂ ਹਰ ਪਿੰਡ ਵਿੱਚ ਜਾ ਕੇ ਕਹਿਣਾ ਵੀ ਹਰ ਪਿੰਡ ਵਿੱਚ ਕੈਂਪ ਲਾਉਣਾ ਚਾਹੀਦਾ। ਪਿੰਡ ਨੂੰ ਵੀ ਸਹਿਯੋਗ ਹੋਣਾ ਚਾਹੀਦਾ ਵੀ ਆ ਕੇ ਇੱਥੇ ਇਹਦੇ ਲਾਹੇ ਲਓ, ਕਿਉਂਕਿ ਜਿਹੜੇ ਗਰੀਬ ਵਰਗ ਨੇ, ਕਈ ਹੁੰਦੇ ਨੇ ਲੋਕ ਇਹੋ ਜਿਹੇ ਨੇ ਜਿਨ੍ਹਾਂ ਕੋਲੇ ਪੈਸਾ ਨਹੀਂ ਹੁੰਦਾ ਤੇ ਉਹ ਆਪਣਾ ਇਲਾਜ ਨਹੀਂ ਕਰਾ ਸਕਦੇ। ਮੈਂ ਤਾਂ ਇਹ ਬੇਨਤੀ ਕਰਦਾ ਗਾ ਕਿ ਸਾਰੇ ਜਿੰਨੇ ਵੀ ਪਿੰਡ ਦੇ ਪਤਵੰਤੇ ਨੇ, ਗਰੀਬ ਲੋਕ ਨੇ, ਸਾਰੇ ਇੱਥੇ ਆ ਕੇ ਲਾਹਾ ਲੈਣ। ਧੰਨਵਾਦ ਕਰਦਾ ਮੈਂ ਸਾਰੀ ਪੋਸੂ ਟੀਮ ਦਾ, ਧੰਨਵਾਦ ਕਰਦਾ ਮੈਂ ਇੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤੇ ਕੁੱਪ ਕਲਾਂ ਦਾ। ਵਾਹਿਗੁਰੂ ਜੀ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਜੀ। ਹੁਣ ਆਪਾਂ ਬਾਰ-ਬਾਰ ਇੱਕੋ ਗੱਲ ਦੀ ਚਰਚਾ ਹੋ ਰਹੀ ਸੀ, ਭਾਈ ਗੁਰਪ੍ਰੀਤ ਸਿੰਘ ਜੋਤੀ। ਦੇਖੋ, ਆਪਣੇ ਮਨੁੱਖਤਾ ਨੂੰ ਪਿਆਰ ਕਰਨ ਵਾਲੇ, ਸਮਾਜ ਨੂੰ ਪਿਆਰ ਕਰਨ ਵਾਲੇ ਤੇ ਕੁਦਰਤ ਨੂੰ ਪਿਆਰ ਕਰਨ ਵਾਲੇ ਲੋਕ ਜਿਹੜੇ ਉਹ ਬਹੁਤ ਘੱਟ ਆਪਣੇ ਇਧਰ ਸਮਾਜ ਦੇ ਵਿੱਚ ਆਪਾਂ ਦੇਖਣ ਨੂੰ ਮਿਲਦੇ ਨੇ। ਔਰ ਹੁਣ ਮੈਂ ਤੁਹਾਡੇ ਸਾਹਮਣੇ ਜਿਹੜੇ ਬੰਦਾ ਬਾਰ-ਬਾਰ ਨਾਮ ਆ ਰਿਹਾ, ਸਾਡੇ ਛੋਟੇ ਵੀਰ ਸਤਿਕਾਰਯੋਗ ਗੁਰਪ੍ਰੀਤ ਸਿੰਘ ਜੋਤੀ ਜੀ, ਉਹ ਆਪਣੇ ਵਿੱਚ ਨੇ। 2 ਮਿੰਟ ਲਈ ਆਪਾਂ ਉਹਨਾਂ ਦੇ ਵੀ ਕੀਮਤੀ ਵਿਚਾਰ ਲਵਾਂਗੇ। ਸੋ ਗੁਰਪ੍ਰੀਤ ਜੋਤੀ ਜੀ ਦਾ ਬਹੁਤ ਬਹੁਤ ਧੰਨਵਾਦ। ਆਓ ਪਲੀਜ਼ 1 ਮਿੰਟ ਗੱਲ ਕਰੀਏ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਸਾਡੀ ਪਾਵਰ ਆਫ ਸੋਸ਼ਲ ਯੂਨਿਟੀ ਦੇ ਪ੍ਰੈਜ਼ੀਡੈਂਟ, ਪੰਜਾਬ ਦੇ ਪ੍ਰਧਾਨ ਨੇ ਸ੍ਰੀ ਫਕੀਰ ਚੰਦ ਜੱਸਲ ਜੀ, ਉਹਨਾਂ ਦੀ ਰਹਿਨਮਾਈ ਹੇਠ ਇਹ ਅੱਜ ਸਾਰਾ ਕੈਂਪ ਦਾ ਆਯੋਜਨ ਕੀਤਾ ਗਿਆ ਅਤੇ ਸਾਡੇ ਪਾਵਰ ਆਫ ਸੋਸ਼ਲ ਯੂਨਿਟੀ ਜ਼ਿਲ੍ਹਾ ਮਲੇਰਕੋਟਲਾ ਦੇ ਪ੍ਰਧਾਨ ਸਰਦਾਰ ਹਰਵੰਸ ਸਿੰਘ ਦੌਦ ਜੀ, ਮਾਸਟਰ ਨਿਰਮਲ ਸਿੰਘ ਜੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਐਸਡੀਓ ਸਾਹਿਬ ਸਰਦਾਰ ਨਿਰਮਲ ਸਿੰਘ ਜੀ ਦੁਰਾਹਾ, ਜੋ ਸਾਡੇ ਸਕੱਤਰ ਨੇ ਪਾਵਰ ਆਫ ਸੋਸ਼ਲ ਯੂਨਿਟੀ ਦੇ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਡਾਕਟਰ ਹਰਪਾਲ ਸਿੰਘ ਜੀ ਕਿਲਾ, ਬਾਬਾ ਗੁਰਜੰਟ ਸਿੰਘ ਜੀ ਐਣੋ, ਸਤਨਾਮ ਸਿੰਘ ਜੀ ਜਮਾਲਪੁਰਾ, ਸਾਡੀ ਸੁਸਾਇਟੀ ਦੇ ਚੇਅਰਮੈਨ ਸਰਦਾਰ ਹਰਫੂਲ ਸਿੰਘ ਜੀ ਸਰੌਦ, ਗੁਰਮੀਤ ਸਿੰਘ ਜੀ ਲਸੋਈ, ਗੁਰਪ੍ਰੀਤ ਸਿੰਘ ਚੋਪੜਾ, ਜੋ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਨੇ, ਬਹੁਤ ਹੀ ਸਾਡੇ ਨਾਲ ਸੁਸਾਇਟੀ ਦੇ ਵਿੱਚ ਮਿਹਨਤ ਕਰ ਰਹੇ ਨੇ, ਰਾਜਵਿੰਦਰ ਸਿੰਘ ਸੋਹੀਆਂ, ਮੇਜਰ ਸਿੰਘ ਮਨਦੇਵੀ ਜੀ, ਸਾਰੇ ਹੀ ਸੱਜਣਾਂ ਦਾ ਇੱਥੇ ਪਹੁੰਚਣ ਤੇ, ਗੁਰੂ ਘਰ ਗੁਰਦੁਆਰਾ ਸਾਹਿਬ ਵੱਡਾ ਘੱਲੂਘਾਰਾ ਕੁੱਪ ਕਲਾਂ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਡੇ ਰਾਜ ਕਾਕੜਾ ਜੀ ਮਲੌਦ ਤੋਂ ਪਹੁੰਚੇ ਨੇ, ਜਰਨੈਲ ਸਿੰਘ ਜੀ ਪ੍ਰਾਪਰਟੀ ਡੀਲਰ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਅਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਜੋ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸ਼ਹੀਦੀ ਪੁਰਬ ਨੂੰ ਸਮਰਪਿਤ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ ਹੈ, ਸਾਰਿਆਂ ਦਾ ਪਹੁੰਚਣ ਤੇ ਜੀ ਆਇਆਂ ਨੂੰ ਧੰਨਵਾਦ ਕਰਦੇ ਹਾਂ। ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਬਹੁਤ ਬਹੁਤ ਧੰਨਵਾਦ ਆ ਸਾਡੇ ਪਾਵਰ ਆਫ ਸੋਸ਼ਲ ਯੂਨਿਟੀ ਦੇ ਜੋ ਪ੍ਰੈਜ਼ੀਡੈਂਟ ਨੇ ਸ੍ਰੀ ਫਕੀਰ ਚੰਦ ਜੱਸਲ ਜੀ, ਜਿਨ੍ਹਾਂ ਤੋਂ ਅਸੀਂ ਇਹ ਸਭ ਕੁਝ ਸਿੱਖ ਕੇ ਅੱਗੇ ਜਾ ਰਹੇ ਹਾਂ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਜੀ।
ਬਹੁਤ ਬਹੁਤ ਧੰਨਵਾਦ ਗੁਰਪ੍ਰੀਤ ਜੋਤੀ ਜੀ। ਔਰ ਗੁਰਪ੍ਰੀਤ ਜੋਤੀ ਜੀ ਦੇ ਨਾਲ ਜਿਹੜੇ ਹੋਰ ਵੀ ਇਸ ਪਿੰਡ ਦੇ ਸਹਿਯੋਗੀ ਸੱਜਣ ਨੇ, ਜੋ ਇੱਕ ਕਿੰਗ ਪਿੰਨ ਬਣ ਕੇ ਪਿੱਛੋਂ ਸਪੋਰਟ ਕਰ ਰਹੇ ਨੇ, ਉਹ ਵੀ ਸਾਡੇ ਵਿਚਕਾਰ ਨੇ। ਤਾਂ ਸਰਦਾਰ ਸੋਢਣ ਸਿੰਘ ਜੀ, ਆਪਾਂ ਇੱਕ ਮਿੰਟ ਲਈ ਇਹਨਾਂ ਦਾ ਵੀ ਵਿਚਾਰ ਲਵਾਂਗੇ। ਲਓ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਵੱਡਾ ਘੱਲੂਘਾਰਾ, ਪਿੰਡ ਕੁੱਪ ਕਲਾਂ। ਅੱਜ ਤਰੀਕ 3 ਜੂਨ ਹੈ 2025, 4 ਜੂਨ 2025। ਸਾਡੇ ਆ ਸਾਰੇ ਪ੍ਰਬੰਧਕ ਵੀਰ ਖੜੇ ਨੇ ਤੇ ਸਾਡੇ ਨਗਰ ਤੋਂ ਜੋਤੀ ਹੈ, ਜਿਨ੍ਹਾਂ ਨੇ ਉਦਮ ਕਰਿਆ, ਮੈਡੀਕਲ ਕੈਂਪ ਲਵਾਇਆ। ਆਪਾਂ ਸਾਰੇ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀਆਂ ਦਾ ਜੋ ਸ਼ਹੀਦੀ ਪੁਰਬ ਮਨਾ ਕੇ ਹਟੇ ਆ, ਉਹਦੀ ਯਾਦ ਨੂੰ ਤਾਜ਼ਾ ਰੱਖਣ ਦੇ ਵਾਸਤੇ ਇਹ ਸਾਡੇ ਸਾਰੇ ਵੀਰਾਂ ਨੇ ਜੋ ਮੈਡੀਕਲ ਚੈੱਕਅਪ ਕੈਂਪ ਲਗਾਇਆ ਸਰੀਰ ਦੀ ਤੰਦਰੁਸਤੀ ਵਾਸਤੇ, ਜੋ ਕਿ ਸਭ ਤੋਂ ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਹੈ, ਇਹਨਾਂ ਨੇ ਉਪਰਾਲਾ ਕੀਤਾ ਹੈ। ਤੇ ਮੈਂ ਸਾਰੇ ਜੋ ਸਾਡੇ ਵੀਰ ਆਏ ਨੇ ਦੂਰੋਂ ਨੇੜਿਓਂ ਚੱਲ ਕੇ, ਸਾਰਿਆਂ ਦਾ ਹੀ ਨਗਰ ਨਿਵਾਸੀਆਂ ਦੇ ਵੱਲੋਂ ਧੰਨਵਾਦ ਕਰਦਾ ਤੇ ਵਾਹਿਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਦਾ ਕਿ ਸਾਰਿਆਂ ਨੂੰ ਇਸੇ ਤਰ੍ਹਾਂ ਹੀ ਉਦਮ, ਹਿੰਮਤ ਅਤੇ ਹਿੰਮਤ ਕਰਨ ਦਾ ਬਲ ਬਖਸ਼ਿਓ, ਚੜ੍ਹਦੀਆਂ ਕਲਾਂ 'ਚ ਰੱਖਿਓ, ਤੰਦਰੁਸਤੀਆਂ ਬਖਸ਼ਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਔਰ ਹੁਣ ਆਪਾਂ ਸਿਰਫ ਲਾਸਟ ਦੇ ਵਿੱਚ ਜੋ ਇੱਕ ਸਾਡੇ ਬੁਲਾਰੇ ਰਹਿ ਗਏ ਨੇ ਜੀ, ਜਿਹੜੇ ਕਿ ਸਾਰੇ ਸਤਿਕਾਰਯੋਗ ਸਾਥੀ ਨੇ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਹੁਣ ਆਓ ਤੁਹਾਨੂੰ ਆਪਾਂ ਅੱਗੇ ਲੈ ਕੇ ਚੱਲਦੇ ਹਾਂ ਵੀ ਜਿਹੜਾ ਇਹ ਕੈਂਪ ਹੈਗਾ ਉਹ ਕਿਸ ਤਰ੍ਹਾਂ ਮੈਨੇਜਮੈਂਟ ਕਰ ਰਹੇ ਨੇ, ਕਿਸ ਤਰ੍ਹਾਂ ਡਾਕਟਰ ਇੱਥੇ ਪਹੁੰਚੇ ਨੇਗੇ, ਕਿਹੜੇ ਕਿਹੜੇ ਬਿਮਾਰੀਆਂ ਦਾ ਇਲਾਜ ਕਰਦੇ ਨੇਗੇ, ਕਿਸ ਤਰ੍ਹਾਂ ਮੈਡੀਸਿਨ ਦਿੱਤੀ ਜਾ ਰਹੀ ਆ, ਆਓ ਆਪਾਂ ਤੁਹਾਨੂੰ ਅੱਗੇ ਲੈ ਕੇ ਚੱਲਦੇ ਹਾਂ ਜੀ। ਬਹੁਤ ਬਹੁਤ ਧੰਨਵਾਦ।